ਕਿ ਵਿਧਾਇਕਾਂ ਨੂੰ ਘੇਰ ਲਿਆ ਗਿਆ, ਸਵਾਲ ਪੁੱਛ ਲਏ ਗਏ। ਹਲਕਾ ਬੱਲੂਆਣਾ ਦੇ ਅਮਨਦੀਪ ਸਿੰਘ ਮੁਸਾਫਰ, ਕਿਸਾਨ ਆਉਂਦੇ ਨੇ, ਆਪਣੇ ਸਵਾਲ ਕਰਦੇ ਨੇ, ਮੰਗ ਕਰਦੇ ਨੇ। ਵਿਧਾਇਕ ਨੇ ਕਿਹਾ ਉਹ ਕਿਸਾਨ ਨਹੀਂ, ਉਹ ਤਾਂ ਬਲੈਕਮੇਲਰ ਨੇ।
ਅਹ ਲੋਕਾਂ ਨੂੰ ਬਲੈਕਮੇਲ ਕਰਦੇ ਆ, ਇੰਡਸਟਰੀਲਿਸਟ ਨੂੰ ਬਲੈਕਮੇਲ ਕਰਦੇ ਆ।
ਉਹ ਮੈਂ ਦੇ ਦੇਊਂਗਾ ਤੈਨੂੰ ਜਵਾਬ, ਕਮਾਲ ਦੀ ਗੱਲ ਕਰਦਾ ਤੂੰ। ਤੁਸੀਂ ਹਰ ਥਾਂ ਤੇ ਆ ਕੇ ਗੰਦ ਪਾਉਣਾ ਹੁੰਦਾ ਯਾਰ।
ਤੇ ਸਰਾਸਰ ਕਿਸਾਨਾਂ ਦੀ ਉਹ ਅੰਨਦਾਤਾ ਦੀ ਇਨਸਲਟ ਕੀਤੀ ਐਮਐਲਏ ਸਾਹਿਬ ਨੇ। ਸਿਆਣੇ ਕੀ ਕਹਿੰਦੇ ਨੇ, ਜਿਹੋ ਜੀ ਤੁਸੀਂ ਫਸਲ ਬੀਜੋਗੇ ਤੁਹਾਨੂੰ ਉਹੋ ਜੀ ਫਸਲ ਵੱਢਣੀ ਪੈਣੀ ਹੈ। ਪਰ ਤੁਸੀਂ ਲੋਕਾਂ ਨੂੰ ਆਦਤ ਇਹ ਪਾ ਦਿੱਤੀ ਹੈਗੀ, ਤੁਸੀਂ ਪਿਛਲੀ ਜਾਂ ਅਕਾਲੀ ਜਾਂ ਕਾਂਗਰਸੀ ਸਰਕਾਰਾਂ ਦੇ ਖਿਲਾਫ ਤੁਸੀਂ ਲੋਕਾਂ ਨੂੰ ਇਹ ਕਰਦੇ ਰਹੇ ਕਿ ਪੁੱਛੋ ਸਵਾਲ। ਹੁਣ ਜੇ ਤੁਹਾਡੇ ਕੋਲ ਲੋਕ ਸਵਾਲ ਪੁੱਛ ਰਹੇ ਤੇ ਤੁਸੀਂ ਉਹਨਾਂ ਨੂੰ ਬਲੈਕਮੇਲਰ ਦੱਸਦੇ, ਤੁਸੀਂ ਕਹਿੰਦੇ ਕਿ ਟੋਲਾਂ ਤੇ ਜਾ ਕੇ ਪੈਸੇ ਮੰਗਦੇ। ਇਹ ਜੇ ਉਹ ਬਲੈਕਮੇਲਰ ਨੇ ਪਰਚਾ ਦਰਜ ਕਰਵਾ, ਪੁਲਿਸ ਤੁਹਾਡੀ, ਸਰਕਾਰ ਤੁਹਾਡੀ, ਹਲਕਾ ਤੁਹਾਡਾ।
ਲੋਕਾਂ ਨੂੰ ਬਲੈਕਮੇਲ ਕਰਦੇ ਆ, ਇੰਡਸਟਰੀਲਿਸਟ ਨੂੰ ਬਲੈਕਮੇਲ ਕਰਦੇ ਆ।
ਤੇ ਜੇ ਬਿਨਾਂ ਮਤਲਬ ਤੋਂ ਕਿਸੇ ਨੂੰ ਤੁਸੀਂ ਨਿੰਦਦੇ ਹੋ, ਇਲਜ਼ਾਮ ਲਗਾਉਂਦੇ, ਤੇ ਸ਼ਰੇ ਇਹਦਾ ਮਤਲਬ ਕਿ ਤੁਸੀਂ ਗਾਂਹ ਐਮਐਲਏ ਨਹੀਂ ਬਣਨਾ ਚਾਹੁੰਦੇ ਹੈਗੇ। ਪਹਿਲੇ ਉਹਨੇ ਰੀਲਾਂ ਬਣਾ ਕੇ ਕੀ ਕਰਨਾ? ਰੀਲਾਂ ਤੇ ਤੁਹਾਡੇ ਐਮਐਲਏ ਬਣਾਉਂਦੇ ਨੇ, ਰੀਲਾਂ ਤੇ ਤੁਹਾਡੇ ਮੰਤਰੀ ਬਣਾਉਂਦੇ ਨੇ, ਟਮਾਟਰ ਟਮਾਟਰ ਦੀਆਂ। ਐਮਐਲਏ aam aadmi party ਦੇ ਲੋਕਾਂ ਦਾ ਵਿਸ਼ਵਾਸ ਖੋ ਬੈਠੇ ਨੇ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਅਹਿਮ ਵਿਸ਼ਿਆਂ ਦੇ ਉੱਤੇ। ਖਾਸ ਕਰਕੇ ਕਈ ਥਾਵਾਂ ਤੋਂ ਤਸਵੀਰਾਂ ਆਉਂਦੀਆਂ ਨੇ ਕਿ ਵਿਧਾਇਕਾਂ ਨੂੰ ਘੇਰ ਲਿਆ ਗਿਆ, ਸਵਾਲ ਪੁੱਛ ਲਏ ਗਏ। ਹਲਕਾ ਬੱਲੂਆਣਾ ਦੇ ਅਮਨਦੀਪ ਸਿੰਘ ਮੁਸਾਫਰ, ਗੋਲਡੀ ਮੁਸਾਫਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇੱਕ ਸਭਾ ਨੂੰ ਸੰਬੋਧਨ ਕਰ ਰਹੇ ਸਨ। ਵਿੱਚ ਕਿਸਾਨ ਆਉਂਦੇ ਨੇ, ਆਪਣੇ ਸਵਾਲ ਕਰਦੇ ਨੇ, ਮੰਗ ਕਰਦੇ ਨੇ। ਦਰਅਸਲ ਇੱਕ ਉੱਥੋਂ ਦੇ ਕੱਸੀ ਦਾ ਸੂਏ ਦਾ ਇੱਕ ਮਸਲਾ ਸੀ, ਉਹ ਲੈ ਕੇ ਆਉਂਦੇ ਨੇ, ਪਰ ਵਿਧਾਇਕ ਨੇ ਕਿਹਾ, A B C Punjab ਦੇ ਉੱਤੇ ਗੱਲਬਾਤ ਵੀ ਕਰਦੇ ਹਾਂ, ਉਹ ਕਿਸਾਨ ਨਹੀਂ, ਉਹ ਤਾਂ ਬਲੈਕਮੇਲਰ ਨੇ। ਵਿਧਾਇਕ ਨੂੰ ਕਿਉਂ ਲੱਗਦਾ ਹੈ ਕਿ ਕਿਸਾਨ ਬਲੈਕਮੇਲਰ ਨੇ ਔਰ ਕਿਸਾਨਾਂ ਦੀ ਮੁੱਖ ਮੰਗ ਕੀ ਸੀ? ਇਸੇ ਤਰ੍ਹਾਂ ਡਾਕਟਰ ਚਰਨਜੀਤ ਸਿੰਘ ਦੀ ਜਿਹੜੀ ਹੈ ਤਸਵੀਰ ਵੀ ਸਾਹਮਣੇ ਆਈ ਸੀ ਚਮਕੌਰ ਸਾਹਿਬ ਤੋਂ, ਜਦੋਂ ਤਲਖੀ ਚ ਆ ਜਾਂਦੇ ਨੇ। ਵਿਧਾਇਕਾਂ ਨੂੰ ਜੇਕਰ ਘੇਰਿਆ ਜਾ ਰਿਹਾ, ਸਵਾਲ ਪੁੱਛਿਆ ਜਾ ਰਿਹਾ, ਤਾਂ ਫਿਰ ਔਖੇ ਕਿਹੜੀ ਗੱਲ ਤੋਂ ਨੇ? ਇਸ ਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਪੰਜਾਬ ਦਾ ਇੱਕ ਹੋਰ ਅਹਿਮ ਵਿਸ਼ਾ ਹੈ, ਉਸ ਦੇ ਉੱਤੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਗੱਲ ਕਰੀਏ ਬੱਲੂਆਣੇ ਹਲਕੇ ਤੋਂ ਆਈ ਤਸਵੀਰ ਦੀ। ਪਿਛਲੇ ਦਿਨ ਚਮਕੌਰ ਸਾਹਿਬ ਤੋਂ ਜੋ ਕੁਝ ਵੇਖਣ ਨੂੰ ਮਿਲਿਆ, ਐਵੇਂ ਜਿਵੇਂ ਜਿਵੇਂ ਇਲੈਕਸ਼ਨ ਆਉਂਦੇ ਆ ਉਦੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਮਿਲਦੀਆਂ ਰਹੀਆਂ, ਚਾਹੇ ਕਾਂਗਰਸ ਦੀ ਸਰਕਾਰ ਹੈ ਚਾਹੇ ਅਕਾਲੀ ਦਲ ਦੀ। ਸਵਾਲ ਹੁੰਦੇ ਆ, ਵੀਡੀਓ ਵਾਇਰਲ ਹੋ ਜਾਂਦੀਆਂ। ਪਰ ਵਿਧਾਇਕ ਸਾਹਿਬ ਦਾ ਇਹ ਕਹਿਣਾ ਹੈ, ਗੋਲਡੀ ਮੁਸਾਫਰ ਦਾ, ਕਹਿੰਦੇ ਕਿਸਾਨਾਂ ਨੂੰ ਤਾਂ ਰੀਲਾਂ ਬਣਾਉਣ ਦਾ, ਫੇਸਬੁੱਕ ਦੇ ਉੱਤੇ ਪਾਉਣ ਦਾ, ਫੇਮ ਲੈਣ ਦਾ ਕਹਿੰਦੇ ਚਾਅ ਬਹੁਤ ਹੈ, ਇਸ ਕਰਕੇ ਇਸ ਤਰ੍ਹਾਂ ਕਰਦੇ ਆ, ਗੱਲ ਨਹੀਂ ਕਰਦੇ ਜਿੱਥੇ ਗੱਲ ਕਰਨੀ ਹੈ।
ਦੇਖੋ, ਜਿਹੜੇ ਐਮਐਲਏ ਸਾਹਿਬ ਆ ਗਏ, ਉਹਨਾਂ ਦਾ ਇਹ ਕਹਿਣਾ ਕਿ ਕਿਸਾਨ ਬਲੈਕਮੇਲਰ ਨੇ ਤੇ ਕਿਸਾਨਾਂ ਨੂੰ ਰੀਲ ਬਣਾਉਣ ਦਾ ਬੜੇ ਮਸ਼ਰੂਫ ਨੇ, ਇਹਦੇ ਸਰਾਸਰ ਕਿਸਾਨਾਂ ਦੀ ਉਹ ਅੰਨਦਾਤਾ ਦੀ ਇਨਸਲਟ ਕੀਤੀ ਐਮਐਲਏ ਸਾਹਿਬ ਨੇ। ਉਹਨਾਂ ਨੂੰ ਜਿੰਨੀ ਚੰਗਾ ਮਾਫੀ ਮੰਗ ਲੈਣੀ ਚਾਹੀਦੀ ਤੇ ਕਿਸਾਨਾਂ ਨੂੰ ਇਹ ਨਾ ਕਿਤੇ ਉਹਨਾਂ ਦੇ ਘਰ ਦੇ ਅੱਗੇ ਧਰਨਾ ਲਾਉਣਾ ਪਵੇ। ਹੁਣ ਸਵਾਲ ਇਹ ਹੈ ਕਿ ਜਿਹੜੇ ਕਿਸਾਨ ਜਾਂ ਜਿਹੜੇ ਲੋਕ ਨੇ ਐਮਐਲਏ ਨੂੰ ਪੁੱਛਦੇ ਨੇ, ਤੇ ਸਿਆਣੇ ਕੀ ਕਹਿੰਦੇ ਨੇ, ਜਿਹੋ ਜੀ ਤੁਸੀਂ ਫਸਲ ਬੀਜੋਗੇ ਤੁਹਾਨੂੰ ਉਹੋ ਜਿਹੀ ਫਸਲ ਵੱਢਣੀ ਪੈਣੀ ਹੈ, ਕਿਉਂਕਿ ਤੁਸੀਂ ਲੋਕਾਂ ਨੂੰ ਸਵਾਲ ਕਰਨੇ ਸਿਖਾਏ ਸੀ। ਤੁਸੀਂ ਕਹਿੰਦੇ ਕਿ ਅਸੀਂ ਲੋਕਾਂ ਨੂੰ ਸਵਾਲ ਕਰਨੇ ਸਿਖਾਏ, ਤੇ ਹੁਣ ਲੋਕ ਤੁਹਾਡੇ ਕੋਲ ਸਵਾਲ ਪੁੱਛ ਰਹੇ ਨੇ ਤੇ ਤੁਸੀਂ ਸਵਾਲ ਦੇਣ ਤੋਂ ਪਾਸਾ ਵੱਟ ਰਹੇ ਹੋ। ਹਾਲਾਂਕਿ ਲੋਕਾਂ ਦਾ ਸਵਾਲ ਪੁੱਛਣ ਦਾ ਇਹ ਕਿ ਜੇ ਐਮਐਲਏ ਮੰਚ ਤੇ ਬੈਠੇ ਨੇ, ਬੋਲ ਰਹੇ ਨੇ, ਉਹ ਤੋਂ ਅਲਾਦਾ ਪੁੱਛੇ ਜਾ ਸਕਦੇ ਨੇ, ਪਰ ਤੁਸੀਂ ਲੋਕਾਂ ਨੂੰ ਆਦਤ ਇਹ ਪਾ ਦਿੱਤੀ ਹੈਗੀ। ਤੁਸੀਂ ਪਿਛਲੀਆਂ ਅਕਾਲੀ ਜਾਂ ਕਾਂਗਰਸੀ ਸਰਕਾਰਾਂ ਦੇ ਖਿਲਾਫ ਤੁਸੀਂ ਲੋਕਾਂ ਨੂੰ ਇਹ ਕਰਦੇ ਰਹੇ ਕਿ ਪੁੱਛੋ ਸਵਾਲ। ਹੁਣ ਜੇ ਤੁਹਾਡੇ ਕੋਲ ਲੋਕ ਸਵਾਲ ਪੁੱਛ ਰਹੇ ਤੇ ਤੁਸੀਂ ਉਹਨਾਂ ਨੂੰ ਬਲੈਕਮੇਲਰ ਦੱਸਦੇ। ਤੁਸੀਂ ਕਹਿੰਦੇ ਕਿ ਟੋਲਾਂ ਤੇ ਜਾ ਕੇ ਪੈਸੇ ਮੰਗਦੇ, ਇਹ ਫੈਕਟਰੀਆਂ ਦੇ ਅੱਗੇ ਪੈਸੇ ਮੰਗਦੇ। ਇਹ ਜਿਹੜੇ ਐਮਐਲਏ ਸਾਹਿਬ ਨੇ ਦੋਸ਼ ਲਗਾਏ ਨੇ, ਕੀ ਉਹ ਕਿਸਾਨ ਜਥੇਬੰਦੀਆਂ ਹੁਣ ਉਹ ਚੁੱਪ ਕਰਕੇ ਬੈਠਣਗੀਆਂ? ਤੁਸੀਂ ਕਿਵੇਂ ਕਿਸੇ ਤੇ ਇਲਜ਼ਾਮ ਲਗਾ ਸਕਦੇ ਹੋ? ਔਰ ਰਹੀ ਗੱਲ ਸਵਾਲ ਪੁੱਛਣਾ ਹਰ ਵੋਟਰ ਦਾ ਰਾਈਟ ਆ। ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਗਿਆ, ਤੁਸੀਂ ਕਿਤੇ ਮਾਂ ਦੇ ਪੇਟ ਦੇ ਵਿੱਚੋਂ ਐਮਐਲਏ ਬਣ ਕੇ ਨਹੀਂ ਆਏ। ਤੁਸੀਂ ਵੋਟਾਂ 'ਚ ਖੜੇ, ਲੋਕਾਂ ਅੱਗੇ ਹੱਥ ਜੋੜੇ, ਤੇ ਹੁਣ ਤੁਸੀਂ ਪੁਲਿਸ ਵਾਲਿਆਂ ਨੂੰ ਇਹ ਕਹਿ ਰਹੇ ਕਿ ਇਹਨਾਂ ਨੂੰ ਚੱਕ ਕੇ ਬਾਹਰ ਛੱਡ ਕੇ ਆਓ, ਚਾਹੇ ਉਹ ਗੋਲਡੀ ਮੁਸਾਫਰ ਐਮਐਲਏ ਹੋਵੇ, ਚਾਹੇ ਚਮਕੌਰ ਸਾਹਿਬ ਤੋਂ ਡਾਕਟਰ charanjit singh channi ਹੋਣ। ਹੁਣ ਤੁਹਾਡੇ ਕੋਲ ਇੰਨੀ, ਤੁਹਾਡੀ ਔਕਾਤ ਏਡੀ ਵੱਡੀ ਹੋ ਗਈ ਕਿ ਤੁਸੀਂ ਜਨਤਾ, ਵੋਟਰਾਂ ਵੋਟਰਾਂ ਨੂੰ ਧੱਕੇ ਮਰਵਾਓਗੇ, ਪੁਲਿਸ ਦਾ ਡਰਾਵਾ ਦਿਓਗੇ, ਤੇ ਆ ਗਈ ਚਵੀ ਦੀ। ਹੁਣ ਤੁਹਾਨੂੰ ਪਤਾ ਲੱਗੂਗਾ ਕਿ ਬੱਲੂਆਣੇ ਚੋਂ ਕਿੰਨੇ ਹਜ਼ਾਰ ਨਾਲ ਤੁਸੀਂ ਜਿੱਤਦੇ ਜਾਂ ਚਮਕੌਰ ਸਾਹਿਬ ਤੋਂ ਕਿੰਨੇ ਜਿੱਤਦੇ। ਤੁਹਾਡੀ ਔਕਾਤ ਲੋਕਾਂ ਨੇ ਲੈ ਆਉਣੀ ਆ, ਜਿਵੇਂ ਅਕਾਲੀਆਂ ਦੀ ਤੇ ਕਾਂਗਰਸੀਆਂ ਦੀ ਔਕਾਤ ਦਿਖਾਈ ਸੀ। ਜਿਹੜਾ ਸਿਆਣਾ ਪੋਲੀਟੀਸ਼ੀਅਨ ਹੁੰਦਾ ਨਾ, ਉਹ ਕਦੀ ਵੀ ਵੋਟਰ ਦੇ ਨਾਲ ਬਹਿਸਦਾ ਨਹੀਂ ਹੈ। ਸਿਆਣਾ ਐਮਐਲਏ ਕਦੀ ਵੀ ਮੀਡੀਆ ਦੇ ਨਾਲ ਬਹਿਸਦਾ ਨਹੀਂ ਹੈ। ਸਿਆਣਾ ਐਮਐਲਏ ਕਦੀ ਵੀ ਨਾ ਵੋਟਰ ਨੂੰ, ਨਾ ਕਿਸਾਨ ਨੂੰ, ਨਾ ਪੱਤਰਕਾਰ ਨੂੰ, ਕਿਸੇ ਨੂੰ ਵੀ ਧਮਕੀ ਨਹੀਂ ਦਿੰਦਾ। ਜੇ ਇੱਕ ਦੁਕਾਨਦਾਰ ਵਾਸਤੇ ਗਾਹਕ ਭਗਵਾਨ ਹੈ ਨਾ, ਤੇ ਇੱਕ ਚੁਣੇ ਹੋਏ ਨੁਮਾਇੰਦੇ ਵਾਸਤੇ, ਚਾਹੇ ਐਮਐਲਏ ਚਾਹੇ ਐਮਪੀ, ਉਹਦੇ ਵਾਸਤੇ ਵੋਟਰ ਵੀ ਭਗਵਾਨ ਆ। ਪਰ ਇੱਥੇ ਵੋਟਰਾਂ ਨੂੰ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਪੁਲਿਸ ਦਾ ਡਰਾਵਾ ਦਿੱਤਾ ਜਾ ਰਿਹਾ। ਹੁਣ ਕੌਣ ਹੈ ਗੋਲਡੀ ਮੁਸਾਫਰ, ਕੌਣ ਹੈ? ਕੋਈ ਜਾਣਦਾ ਸੀ? ਪਰ ਉਹ ਬੱਲੂਆਣੇ ਦੇ ਲੋਕਾਂ ਨੇ ਤੁਹਾਨੂੰ ਐਮਐਲਏ ਬਣਾਤਾ, ਤੇ ਤੁਸੀਂ ਐਮਐਲਏ ਬਣ ਕੇ ਹੁਣ ਚੌਧਰੀ ਚੰਨਣ ਸਿੰਘ ਬਣ ਗਏ ਹੋ।
ਹੁਣ ਕਹਿੰਦੇ ਵੀ ਟਾਈਮ ਵੀ ਉਹਨਾਂ ਦੇ ਮੁਤਾਬਕ ਹੋਵੇ, ਵੀ ਪਹਿਲਾਂ ਮੈਂ ਸਭਾ ਨੂੰ ਆਪਦੇ ਦਿਲ ਦੀਆਂ ਰੀਝਾਂ ਦੱਸ ਦਿਆਂ, ਉੱਥੇ ਲੋਕਾਂ ਨੂੰ ਜੇ ਇਕੱਠੇ ਹੋਏ ਆ, ਉਸ ਤੋਂ ਬਾਅਦ ਮੇਰੇ ਕੋਲ ਆਉਣ, ਬਹਿ ਕੇ ਗੱਲ ਕਰਨ। ਜਿਵੇਂ ਤੁਸੀਂ ਕਿਹਾ ਕਿ ਆਦਤ ਇਵੇਂ ਪਾਈ ਗਈ, ਹੁਣ ਉਹ ਆਦਤ ਜਦੋਂ ਸਾਹਮਣੇ ਆ ਰਹੀ ਹੈ, ਹੁਣ ਤਕਲੀਫ ਹੋ ਰਹੀ ਹੈ ਵਿਧਾਇਕਾਂ ਨੂੰ।
ਨਹੀਂ, ਆਦਤ ਤੁਸੀਂ ਪਾਈ। ਬਤੌਰ ਮੁੱਖ ਮੰਤਰੀ charanjit singh channi ਨੂੰ ਭਾਨਾ ਸਿੱਧੂ ਨੇ ਘੇਰ ਲਿਆ, ਆਪਣੇ ਪਿੰਡ ਨਹੀਂ ਸੀ ਵੜਨ ਦਿੱਤੇ। ਭਾਨਾ ਸਿੱਧੂ ਕੀ ਉਸ ਵੇਲੇ ਥਾਣੇਦਾਰ ਲੱਗਾ ਸੀ? ਮਤਲਬ ਤੁਸੀਂ ਲੋਕਾਂ ਨੂੰ ਆਦਤ ਪਾ ਦਿੱਤੀ ਨਾ। ਇੱਕ ਮੁੱਖ ਮੰਤਰੀ ਨੂੰ ਤੁਸੀਂ ਕਿਹਾ ਕਿ ਉਹਨੂੰ ਪਿੰਡ ਨਹੀਂ ਵੜਨ ਦੇਣਾ, ਉਹਨੇ ਵੜਨ ਨਹੀਂ ਦਿੱਤਾ, ਉਹਨੇ ਸਵਾਲ ਪੁੱਛੇ, ਤੇ ਅੱਜ ਤੇ ਤੁਸੀਂ ਇੱਕ ਐਮਐਲਏ ਹੋ, ਇਹ ਉਹ ਇੱਕ ਮੁੱਖ ਮੰਤਰੀ ਸੀ। ਹੁਣ ਕਿਉਂ ਤਕਲੀਫ ਹੋ ਰਹੀ aam aadmi party ਦੇ ਐਮਐਲਏ ਨੂੰ? ਕਿਉਂ ਤਕਲੀਫ ਹੋ ਰਹੀ ਹੈ? ਤੁਸੀਂ ਲੋਕਾਂ ਨੂੰ ਸਿਖਾਇਆ। ਹਾਂ, ਮੈਂ ਇਹ ਮੰਨਦਾ ਹੈਗਾ ਕਿ ਜੇ ਐਮਐਲਏ ਕੋਈ ਸੰਬੋਧਨ ਕਰ ਰਿਹਾ, ਜਿਹੜੇ ਵੀ ਉਹ ਦੋ ਕਿਸਾਨ ਖੜੇ ਹੋਏ ਸੀ, ਉਹ ਜਦੋਂ ਐਮਐਲਏ ਕਹਿ ਰਿਹਾ ਸੀ ਕਿ ਤੁਸੀਂ ਬਾਅਦ ਚ ਮੈਂ ਤੁਹਾਡੇ ਸਵਾਲ ਜਵਾਬ, ਉਹ ਠੀਕ ਆ, ਪਰ ਲੋਕਾਂ ਨੂੰ ਤੁਸੀਂ ਲੋਕਾਂ ਨੂੰ ਲੱਗਿਆ ਕਿ ਬਾਅਦ ਚ ਇਹਨੇ ਐਮਐਲਏ ਨੇ ਸਿਕਿਉਰਿਟੀ, ਕਿਉਂਕਿ ਹਰ ਕੋਲ ਸੋਲਾਂ ਸੋਲਾਂ ਗਨਮੈਨ ਆ, ਫਿਰ ਪੁਲਿਸ ਵਾਲੇ ਬਾਹਾਂ ਇੱਕ ਦੂਜੇ ਦੀ ਬਾਂਹ ਫੜ ਕੇ ਐਮਐਲਏ ਨੂੰ ਕੱਢ ਕੇ ਲੈ ਜਾਣਾ, ਤੇ ਫਿਰ ਮੈਂ ਕੌਣ ਤੇ ਤੂੰ ਕੌਣ? ਕਿਉਂਕਿ ਲੋਕ ਜਿਹੜੇ ਐਮਐਲਏ aam aadmi party ਦੇ ਲੋਕਾਂ ਦਾ ਵਿਸ਼ਵਾਸ ਖੋ ਬੈਠੇ ਨੇ। ਜੇ ਉਹ ਜਿਹੜੇ ਦੋ ਕਿਸਾਨ ਨੇ ਜਿਹੜੇ ਸਿੱਧੂਪੁਰ ਗਰੁੱਪ ਨਾਲ ਦੱਸੇ ਜਾ ਰਹੇ ਨੇ, ਜੇ ਉਹਨਾਂ ਨੂੰ ਆਪਣੇ ਐਮਐਲਏ ਤੇ ਭਰੋਸਾ ਹੁੰਦਾ ਨਾ, ਉਹਨਾਂ ਨੂੰ ਉੱਠ ਕੇ ਸਟੇਜ ਤੇ ਜਾਣ ਦੀ ਲੋੜ ਨਹੀਂ ਸੀ ਪੈਣੀ। ਜੇ ਐਮਐਲਏ ਨੂੰ ਉਹਨਾਂ ਤੇ ਭਰੋਸਾ ਹੁੰਦਾ ਤੇ ਐਮਐਲਏ ਨੇ ਕਹਿਣਾ ਸੀ ਆ ਜਾਓ ਜੀ, ਇਸ ਸਟੇਜ ਤੇ ਆ ਜਾਓ। ਐਮਐਲਏ ਸਿਆਣੇ ਹੁੰਦੇ, ਉਹਨਾਂ ਦੋਨਾਂ ਕਿਸਾਨਾਂ ਨੂੰ ਪੁਲਿਸ ਨੂੰ ਇਹ ਕਹਿੰਦੇ ਕਿ ਇਹਨੂੰ ਬਾਹਰ ਛੱਡ ਕੇ ਆਓ। ਜੇ ਕੋਈ ਸਿਆਣਾ ਐਮਐਲਏ ਹੁੰਦਾ ਨਾ, ਜਿਹੜਾ ਬੁੱਧੀਮਾਨ ਹੁੰਦਾ, ਉਹ ਕਹਿੰਦਾ ਕਿ ਇੱਦਾਂ ਕਰੋ, ਇਹ ਚੁਣੇ ਹੋਏ ਜਿਹੜੇ ਕਿਸਾਨ ਆ ਇਹਨਾਂ ਨੂੰ ਸਟੇਜ ਤੇ ਲਿਆਓ, ਮੈਂ ਸਟੇਜ ਤੇ ਗੱਲ ਕਰ ਲੈਂਦਾ। ਜਦੋਂ ਤੁਸੀਂ ਇੱਕ ਆਮ ਬੰਦੇ ਨੂੰ ਆਪਣੇ ਨਾਲ ਸਟੇਜ ਤੇ ਬਿਠਾ ਲੈਂਦੇ ਨਾ, ਮਸਲਾ ਹੀ ਹੱਲ ਹੋ ਜਾਣਾ। ਪਰ ਤੁਹਾਡੀ ਹੁਣ ਸਾਰਿਆਂ ਦੀ ਧੌਣ ਦੇ ਵਿੱਚ ਐਮਐਲਏ ਵਾਲਾ ਜਿਹੜਾ ਕਿੱਲਾ ਨਾ, ਉਹ ਫਸ ਗਿਆ ਤੇ ਲੋਕੀ ਕਿੱਲਾ ਕੱਢਣਾ ਜਾਣਦੇ। ਹੁਣ ਸਵਾਲ ਹੈ ਕਿ ਜਿਹੜੇ ਐਮਐਲਏ ਸਾਹਿਬ ਨੇ, ਜੇ ਤੁਹਾਨੂੰ ਉਹ ਲੋਕਾਂ ਦੀ ਪ੍ਰੋਬਲਮਸ ਹੈ ਤੁਹਾਨੂੰ ਸੁਣਨੀ ਚਾਹੀਦੀ ਹੈਗੀ ਆ। ਪਹਿਲੀ ਗੱਲ ਕਿ ਤੁਸੀਂ ਸੁਣੀ ਨਹੀਂ ਹੋਣੀ, ਇਸ ਕਰਕੇ ਅੱਜ ਉਹਨਾਂ ਨੂੰ ਮੌਕਾ ਮਿਲਿਆ, ਤੁਹਾਡਾ ਮੰਚ ਸਜਿਆ ਸੀ, ਉਹਨਾਂ ਤੁਹਾਨੂੰ ਘੇਰ ਲਿਆ।
ਕਹਿੰਦੇ
ਜੇ ਇਹ ਦਿਨ ਆਉਣਾ ਨਹੀਂ ਸੀ, ਜੇ ਤੁਸੀਂ ਉਹਨਾਂ ਕੋਲ ਪਹਿਲਾਂ ਸੁਣ ਲਿਆ, ਦਿਨ ਆਉਣਾ ਨਹੀਂ ਸੀ।
ਮਸਲਾ ਵੀ ਕਹਿੰਦੇ ਕੋਈ ਬਹੁਤਾ ਵੱਡਾ ਨਹੀਂ ਸੀ, ਸੂਆ ਕੱਸੀ ਦਾ ਕੋਈ ਮਸਲਾ ਸੀ, ਲੰਬੀ ਤੋਂ ਬੱਲੂਆਣੇ ਪਾਸੇ ਆਉਂਦੀ ਹੈ। ਉਲਟਾ ਕਿਸਾਨਾਂ ਦੇ ਬਾਰੇ ਕਿਹਾ ਵਿਧਾਇਕ ਨੇ, ਕਹਿੰਦੇ ਇਹ ਨਹੀਂ ਬਣਨ ਦੇ ਰਹੇ, ਕਹਿੰਦੇ ਪਾਣੀ ਨਹੀਂ ਛੱਡਣ ਦੇਣਾ। ਕਿਸਾਨ ਕਦੇ ਚਾਹੇਗਾ ਕਿ ਮੇਰੇ ਖੇਤਾਂ ਨੂੰ ਪਾਣੀ ਨਹਿਰ ਦਾ ਨਾ ਆਵੇ?
ਮੈਨੂੰ ਲੱਗਦਾ ਕੋਈ ਐਮਐਲਏ ਨੂੰ ਇਹ ਨਹੀਂ ਪਤਾ ਨਾ ਕਿ ਇੱਥੇ ਤੇ ਪਹਿਲਾਂ ਪਾਣੀ ਦੀਆਂ ਵਾਰੀਆਂ ਤੋਂ ਲੜਾਈਆਂ ਹੁੰਦੀਆਂ ਰਹੀਆਂ ਨੇ, ਪਾਣੀ ਤੋਂ ਕਤਲ ਹੁੰਦੇ ਰਹੇ ਨੇ। ਠੀਕ ਹੈ, ਜੇ ਤੁਹਾਡੀ ਸਰਕਾਰ ਨੇ ਅੱਜ ਪਾਣੀ ਪਹੁੰਚਾਇਆ, ਹਰ ਖੇਤ ਨੂੰ ਪਾਣੀ ਗਿਆ, ਉਹ bhagwant mann ਸਾਹਿਬ ਦਾ ਸ਼ੁਕਰੀਆ ਕਰਨਾ ਚਾਹੀਦਾ। ਪਰ ਕਿਹੜਾ ਕਿਸਾਨ ਆ ਜਿਹੜਾ ਕਹਿੰਦਾ ਕਿ ਮੇਰੇ ਖੇਤ ਸੋਕੇ ਨਾ ਫਸਲ ਨਾ ਹੋਵੇ ਔਰ ਇਹਦੇ ਪਾਣੀ ਦੀ ਲੋੜ ਆ, ਤੇ ਉਹ ਕਿਉਂ ਪਾਣੀ ਰੋਕਣਗੇ? ਮਤਲਬ ਜੇ ਤੁਸੀਂ ਇਲਜ਼ਾਮ ਕਿੱਦਾਂ ਦਿਲਾਦੇ, ਇੱਕ ਕਹਿੰਦੇ ਕਿਸਾਨ ਪਾਣੀ ਰੋਕ ਰਹੇ, ਫਿਰ ਕਹਿੰਦਾ ਐਮਐਲਏ ਸਾਹਿਬ ਕਿ ਬਲੈਕਮੇਲ ਕਰਦੇ ਨੇ। ਮੱਤ ਮਾਰੀ ਗਈ ਹੈ ਲੱਗਦੀ ਇਹਨਾਂ ਲੋਕਾਂ ਦੀ ਹੈਗੀ। ਬਹੁਤ ਸਾਰੇ ਚੰਗੇ ਐਮਐਲਏ ਵੀ ਹੈਗੇ ਜਿਹੜੇ ਆਪਣੇ ਹਲਕੇ ਚੰਗੇ, ਕਈ ਆਪਣੇ ਤੋਂ ਬਾਹਰ ਹੋ ਗਏ ਨੇ। ਜਦੋਂ ਕਹਿੰਦੇ ਕਿ ਬੰਦਾ, ਕਿਉਂਕਿ ਹੈ ਤਾਂ ਬੰਦਾ ਇਨਸਾਨ ਜਾਂ ਭਗਵਾਨ ਤੇ ਹੈ ਨਹੀਂ ਆ, ਪਰ ਜਦੋਂ ਮੈਂ ਵੀ ਨੂੰ ਮੈਨੂੰ ਵੀ ਲੱਗਦਾ ਕਿ ਜੇ ਮੈਂ ਬਣ ਜਾ ਮੇਰੀ ਵੀ ਸ਼ਾਇਦ ਧੌਣ ਚ ਕਿੱਲਾ ਆ ਜੇ। ਇਹ ਸਾਰੇ ਇੱਕ ਪ੍ਰਵਿਰਤੀ ਆ, ਪਰ ਬਹੁਤ ਸਾਰੇ ਘੱਟ ਲੋਕ ਹੁੰਦੇ ਨੇ ਕਿ ਉਹ ਬੜੇ ਕਹਿੰਦੇ ਠੰਡੀ ਰੋਟੀ ਖਾਣ ਵਾਲੇ ਲੋਕ ਨੇ, ਠੰਡੀ ਖੀਰ ਖਾਣ ਵਾਲੇ ਨੇ, ਇਹ ਤੱਤੀ ਖੀਰ ਖਾਣ ਵਾਲੇ ਲੋਕ ਨੇ। ਇਸ ਕਰਕੇ ਹੁਣ ਸਵਾਲ ਹੈ ਕਿ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ, ਲੋਕਾਂ ਦਾ ਰਾਈਟ ਆ ਮੰਨ ਕੇ ਹੁਣ ਤੁਹਾਨੂੰ ਇਹ ਚਾਹੀਦਾ ਸੀ ਕਿ ਉਹਨਾਂ ਨੂੰ ਦੋਨਾਂ ਨੂੰ ਬੁਲਾ ਲੈਂਦੇ, ਪਰ ਲੋਕਾਂ ਨੂੰ ਤੁਹਾਡੇ ਤੇ ਭਰੋਸਾ ਨਹੀਂ ਹੈਗਾ। ਲੋਕਾਂ ਨੇ ਉਹਨਾਂ ਨੂੰ ਵਿਚਾਰਾਂ ਨੇ ਕਿਸਾਨ ਜਿਨ੍ਹਾਂ ਨੇ ਸਵੇਰ ਤੋਂ ਲਾ ਕੇ ਸ਼ਾਮ ਤੱਕ ਪਹਿਲਾਂ ਬਿਜਲੀ ਡਿੱਕਣੀ, ਫਿਰ ਪਾਣੀ ਡਿੱਕਣਾ ਹੈਗਾ, ਫਿਰ ਦੇਖਣਾ ਕਿ ਯਾਰ ਕਿ ਕਣਕ ਚੰਗੀ ਹੋਣੀ ਕਿ ਨਹੀਂ ਹੋਣੀ। ਧਿਆਨ ਤਾਂ ਉਹਨਾਂ ਦਾ ਬੰਦਿਆਂ ਦਾ ਪੈਲੇ, ਉਹਨੇ ਰੀਲਾਂ ਬਣਾ ਕੇ ਕੀ ਕਰਨਾ? ਰੀਲਾਂ ਤੇ ਤੁਹਾਡੇ ਐਮਐਲਏ ਬਣਾਉਂਦੇ ਨੇ, ਰੀਲਾਂ ਤੇ ਤੁਹਾਡੇ ਮੰਤਰੀ ਬਣਾਉਂਦੇ ਨੇ, ਟਮਾਟਰ ਟਮਾਟਰ ਦੀਆਂ ਤੇ ਗੱਡੀ ਇੱਥੇ ਲਾਉਣੀ ਕਿ ਨਹੀਂ ਲਾਉਣੀ ਹੈਗੀ, ਰੀਲਾਂ ਤੇ ਤੁਹਾਡੇ ਐਮਐਲਏ ਮੰਤਰੀ ਬਣਾਉਣੇ। ਇੱਕ ਵਿਚਾਰਾ ਆਮ ਜ਼ਿਮੀਂਦਾਰ ਜਾਂ ਆਮ ਖੇਤ ਮਜ਼ਦੂਰ, ਉਹਨੂੰ ਤੇ ਤਿੰਨ ਟਾਈਮ ਦੀ ਰੋਟੀ ਦੇ ਲਾਲੇ ਪਏ ਹੁੰਦੇ, ਉਹਨੇ ਰੀਲਾਂ ਬਣਾ ਕੇ ਰੀਲਾਂ ਉਹਨੇ ਚੱਟਣੀਆਂ ਹੈਗੀਆਂ। ਹੁਣ ਐਮਐਲਏ ਸਾਹਿਬ ਨੂੰ ਵੇਖੋ ਨਾ, ਗੱਲ ਕਰਨੀ ਵੀ ਕੀ ਕਹਿ ਰਹੇ ਨੇ, ਕਹਿੰਦੇ ਉਹਨੇ ਰੀਲਾਂ ਬਣਾਉਣੀਆਂ।
ਕੀ ਕਿਸਾਨ ਰੀਲਾਂ ਬਣਾ ਕੇ ਕੀ ਉਹ ਕਰ ਰਹੀਆਂ? ਕਿਹੜਾ ਪੰਜਾਬ ਦਾ ਕਿਸਾਨ ਰੀਲਾਂ ਬਣਾਉਂਦੇ? ਇਹ ਹੋ ਸਕਦਾ ਕਿ ਕੱਲ੍ਹ ਨੂੰ ਇਸੇ ਐਮਐਲਏ ਦੀ ਜਾਂ ਹੋਰ ਕਿਸੇ ਐਮਐਲਏ ਸਾਹਿਬਾਨ ਦੀ ਰੀਲ ਆ ਜੇ ਕਿ ਸਾਗਰ ਦੀ ਵਹੁਟੀ, ਹੈ ਨਾ, ਇਹ ਨਾ ਇਹਨਾਂ ਐਮਐਲਏ ਦੀ ਰੀਲ ਆ ਸਕਦੀ ਹੈਗੀ ਆ। ਪਰ ਇੱਕ ਕਿਸਾਨ ਵਿਚਾਰਾ ਜਿਹੜਾ ਨਾ ਉਹਨੂੰ ਝੋਨੇ ਵੇਲੇ ਪਾਣੀ ਮਿਲਦਾ, ਨਾ ਕਣਕ ਵੇਲੇ ਪਾਣੀ ਮਿਲਦਾ ਹੈਗਾ, ਨਾ ਬਿਜਲੀ ਟਾਈਮ ਤੇ ਆਉਂਦੀ ਹੈਗੀ ਆ, ਖਾਦ ਮਹਿੰਗੀ ਹੈਗੀ ਆ, ਮਜ਼ਦੂਰੀ ਬੰਦੇ ਤਰਸ ਰਹੇ ਨੇ, ਮਜ਼ਦੂਰ ਮਿਲ ਨਹੀਂ ਰਿਹਾ ਹੈਗਾ, ਉਹ ਬੰਦਾ ਰੀਲਾਂ ਬਣਾਉਂਗੇ। ਇਹਦਾ ਮਤਲਬ ਹੈ ਕਿ ਜਦੋਂ ਐਮਐਲਏ ਸਾਹਿਬ ਇਦਾਂ ਦੀਆਂ ਗੱਲਾਂ ਕਰਨ ਲੱਗ ਪੈਣ, ਉਹਦਾ ਮਤਲਬ ਹੈ ਕਿ ਭਾਂਡਾ ਛੇਤੀ ਭਰ ਗਿਆ ਹੈਗਾ। ਤੇ ਇਸ ਕਰਕੇ ਇੱਕ ਕਿਸਾਨ ਜਥੇਬੰਦੀਆਂ ਤੇ ਇਲਜ਼ਾਮ ਲਾਉਣੇ, ਕਿਹੜੀ ਪੰਜਾਬ ਦੀ ਕਿਸਾਨ ਜਥੇਬੰਦੀ ਹੈ ਜਿਹਨੇ ਬਲੈਕਮੇਲ ਕੀਤਾ ਹੈਗਾ? ਕੀ ਫਿਰ ਜੇ ਬਲੈਕਮੇਲ ਕੀਤਾ ਫਿਰ ਤੁਸੀਂ ਐਮਐਲਏ ਕਾਹਦੇ ਵਾਸਤੇ?
ਨਾਲੇ ਸਰਕਾਰ ਤੁਹਾਡੀ ਹੈ।
ਤੁਸੀਂ ਅੱਜ ਕਹਿ ਰਹੇ ਕਿ ਐਮਐਲਏ ਇਹਨਾਂ ਨੇ ਬਲੈਕਮੇਲ ਕੀਤਾ, ਫਿਰ ਪਰਚਾ ਦਰਜ ਕਰਵਾਓ। ਜੇ ਉਹ ਬਲੈਕਮੇਲਰ ਨੇ ਪਰਚਾ ਦਰਜ ਕਰਵਾਓ, ਪੁਲਿਸ ਤੁਹਾਡੀ, ਸਰਕਾਰ ਤੁਹਾਡੀ, ਹਲਕਾ ਤੁਹਾਡਾ। ਤੇ ਜੇ ਬਿਨਾਂ ਮਤਲਬ ਤੋਂ ਕਿਸੇ ਨੂੰ ਤੁਸੀਂ ਨਿੰਦਦੇ ਹੋ, ਇਲਜ਼ਾਮ ਲਗਾਉਂਦੇ, ਤੇ ਸ਼ਰੇ ਇਹਦਾ ਮਤਲਬ ਕਿ ਤੁਸੀਂ ਗਾਂਹ ਐਮਐਲਏ ਨਹੀਂ ਬਣਨਾ ਚਾਹੁੰਦੇ ਹੈਗੇ। ਮਤਲਬ ਤੁਸੀਂ ਇੱਕ ਵਾਰ ਐਮਐਲਏ ਬਣ ਕੇ ਜਿਹੜਾ ਚੰਦ ਚਾੜ੍ਹਨੇ ਚਾੜ੍ਹ ਦਿੱਤੇ ਹੈਗੇ। ਰੱਬ ਨੇ ਤੁਹਾਨੂੰ ਜੇ ਇੱਜ਼ਤ ਦਿੱਤੀ ਹੈ ਤੇ ਇੱਜ਼ਤ ਪਹੁੰਚਾਉਣੀ ਆਉਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਬਹੁਤ ਸਾਰੇ ਇਦਾਂ ਦੇ ਐਮਐਲਏ ਨੇ ਅਕ੍ਰੋਸ ਦਾ ਪਾਰਟੀ ਜਿਨ੍ਹਾਂ ਦਾ ਦਿਮਾਗ ਖਰਾਬ ਹੋ ਗਿਆ, ਕਿਸੇ ਨੂੰ ਧਮਕੀਆਂ ਦਿੰਦੇ ਜਾਂ ਹੁਣ ਆ ਵੀ ਇੱਕ ਧਮਕੀ ਵਾਲੀ ਗੱਲ ਬਾਹਰ ਕੱਢੋ। ਹੁਣ ਪੁਲਿਸ ਵਾਲਾ ਇਹ ਦੱਸ, ਉੱਦਾਂ ਦੇ ਤੁਸੀਂ ਹੁਣ ਅੱਜ ਤੁਸੀਂ ਧੱਕੇ ਮਰਵਾਏ ਨਾ, ਕੋਡ ਆਫ ਕੰਡਕਟ ਲੱਗ ਗਿਆ, ਹੁਣ ਇਸੇ ਐਮਐਲਏ ਨੇ ਜਾ ਕੇ ਉਹਦੇ ਭਾਵੇਂ ਪੈਰੀਂ ਪੈ ਜੇ, ਫਿਰ ਤੁਸੀਂ ਹੱਥ ਜੋੜਨੋਂ ਨਹੀਂ ਹਟਦੇ, ਤੇ ਹੁਣ ਤੁਸੀਂ ਚਪੇੜਾਂ ਦਿਖਾਉਂਦੇ ਹੈਗੇ। ਇਹ ਹੀ ਆ, ਇਹ ਲੋਕਾਂ ਨੂੰ ਸੋਚਣਾ ਪਊਗਾ ਕਿ ਇਹੋ ਜਿਹੇ ਜਿਹੜੇ ਲੋਕ ਨੇ, ਜਿਹੜੇ ਸਿਆਸੀ ਲੀਡਰ ਨੇ, ਸਾਰੀਆਂ ਪਾਰਟੀਆਂ, ਉਹਨਾਂ ਨੂੰ ਕਿਵੇਂ ਔਕਾਤ ਵਿੱਚ ਲਿਆਉਣਾ। ਇਹ ਸ਼ਾਇਦ ਭੁੱਲ ਗਏ ਨੇ ਬਹੁਤ ਸਾਰੇ ਐਮਐਲਏ। ਇਹਨਾਂ ਐਮਐਲਏ 'ਚ ਬਹੁਤ ਸਾਰੇ ਚੰਗੇ ਵੀ ਆ, ਸਾਰੀ ਪਾਰਟੀਆਂ 'ਚ ਚੰਗੇ ਐਮਐਲਏ ਵੀ ਆ, ਪਰ ਇਹ ਭੁੱਲ ਗਏ ਜੇ ਪਿਛਲਿਆਂ ਨੂੰ ਲੋਕਾਂ ਨੇ ਸਬਕ ਸਿਖਾ ਦਿੱਤਾ ਨਾ, ਤੇ ਤੁਸੀਂ ਕਿਹੜੇ ਯਾਰ, ਤੁਹਾਨੂੰ ਵੀ ਸਬਕ ਸਿਖਾ ਦੇਣਗੇ। ਪਰ ਕਈ ਐਮਐਲਏ ਜਿਹੜੇ ਜਿੱਤਦੇ ਨਾ, ਵਾਰ-ਵਾਰ ਜਿੱਤਦੇ, ਕਿਉਂ ਜਿੱਤਦੇ ਨੇ? ਉਹਨਾਂ 'ਚ ਠਰਮਾ ਬਹੁਤ ਹੁੰਦਾ, ਸਹਿਣਸ਼ੀਲਤਾ ਹੁੰਦੀ ਆ, ਸੁਹਿਰਤਾ ਹੁੰਦੀ ਆ, ਗੰਭੀਰਤਾ ਹੁੰਦੀ ਆ, ਸੰਜੀਦਗੀ ਹੁੰਦੀ ਆ। ਇਹਨਾਂ ਤੇ ਕੁਝ ਵੀ ਨਹੀਂ ਹੈਗਾ। ਇੱਕ ਦੋ ਵਿਚਾਰੇ ਮਾਤੜ ਕਿਸਾਨ ਸਾਹਮਣੇ ਖਲੋ ਕੇ ਤੁਸੀਂ ਉਹਨਾਂ ਨੂੰ ਬਲੈਕਮੇਲਰ ਕਹਿ ਦਿੱਤਾ ਹੈਗਾ, ਤੁਸੀਂ ਕਹਿੰਦੇ ਕੰਮ ਨਹੀਂ ਕਰਨ ਦਿੰਦੇ ਹੈਗੇ। ਇਹ ਤੇ ਸ਼ਰੇਆਮ ਧੱਕਾ ਨਾ, ਤੇ ਲੋਕੀ ਧੱਕਾ ਤਾਂ ਨਹੀਂ ਸਹਿਣ ਕਰਦੇ ਹੈਗੇ। ਹੁਣ ਹੁਣ ਆ ਜਿਹੜੀ ਨਾ ਤਿੰਨ ਮਹੀਨੇ ਸਰਕਾਰ, ਔਰ ਤਿੰਨ ਜੂਨ ਤੱਕ, ਚਾਰ ਜੂਨ ਤੱਕ, ਚਾਰ ਜੂਨ ਤੱਕ ਜਿਹੜੀ ਸਰਕਾਰ ਹੈਗੀ ਨਾ, ਇਹ ਇਲੈਕਸ਼ਨ ਕਮਿਸ਼ਨ ਦੀ ਆ। ਹੁਣ ਤੁਹਾਡੇ ਕੋਲ ਸਿਕਿਉਰਟੀਆਂ ਘੱਟ ਜਾਣਗੀਆਂ, ਤੁਸੀਂ ਵੋਟਾਂ ਮੰਗਣ ਜਾਣਾ ਹੈਗਾ, ਤੁਸੀਂ ਹੁਣ ਹੱਥ ਜੋੜਨੇ ਹੈਗੇ ਨੇ। ਹੁਣ ਲੋਕੀ ਹੱਥ, ਜਦੋਂ ਤੁਸੀਂ ਅੱਗੇ ਲੋਕਾਂ ਦੇ ਹੱਥ ਡਾਹੋਗੇ ਨਾ, ਭੀਖ ਮੰਗੋਗੇ ਵੋਟ ਦੀ, ਹੁਣ ਲੋਕਾਂ ਨੇ ਡਿਸਾਈਡ ਕਰਨਾ। ਹੁਣ ਲੋਕ ਰਾਜੇ ਨੇ, ਤੁਸੀਂ ਜਿਹੜੇ ਰਾਜੇ ਬਣ ਗਏ ਸੀ ਨਾ ਸਾਰੇ ਇੱਕ ਸੌ ਸਤਾਰਾਂ ਦੇ ਸਤਾਰਾਂ, ਹੁਣ ਤੁਸੀਂ ਫਕੀਰ ਹੋ ਜਾਓ। ਹੁਣ ਤੁਹਾਨੂੰ ਲੋਕਾਂ ਨੇ ਭਿਖਾਰੀ ਬਣਾਉਣਾ, ਤੁਹਾਨੂੰ ਵੋਟਾਂ ਮੰਗਣੀਆਂ ਪੈਣਗੀਆਂ, ਤੁਹਾਨੂੰ ਤਰਲੇ ਕੱਢਣੇ ਪੈਣੇ। ਹੁਣ ਤੁਸੀਂ ਜਿੰਨਾ ਨਿਆਣਿਆਂ ਦੇ ਸੀਂਢ ਵਗਦੇ ਹੁੰਦੇ ਨਾ ਗਰੀਬਾਂ ਦੇ ਆਪਣੇ ਨਿਆਣਿਆਂ ਦੇ, ਹੁਣ ਤੁਸੀਂ ਕੁੱਛੜ ਚੁੱਕੋਗੇ, ਪਿਆਰ ਦੋਗੇ, ਰਾਹ ਜਾਂਦੀ ਧੀ ਦੀ ਡੋਲੀ ਰੋਕ ਕੇ ਤੁਸੀਂ ਸ਼ਗਨ ਵੀ ਦੋਗੇ। ਹੁਣ ਤੁਹਾਡੀ ਸਾਰਿਆਂ ਦੀ ਔਕਾਤ ਆ ਜਾਣੀ ਟਿਕਾਣੇ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ, ਲੋਕਾਂ ਕੋਲ ਮੌਕਾ ਆ ਗਿਆ। ਹੁਣ ਜਿਹੜੇ ਧਮਕੀਆਂ ਦਿੰਦੇ ਸੀ ਨਾ ਵੋਟਰਾਂ ਨੂੰ, ਉਹ ਸਪੋਰਟਰਾਂ ਨੂੰ ਤੇ ਪੱਤਰਕਾਰਾਂ ਨੂੰ ਹੁਣ ਸਾਰੇ ਹੌਲੀ ਹੌਲੀ ਟਿਕਾਣੇ ਤੇ ਆ ਜਾਣਗੇ। ਫਿਰ ਚਾਰ ਜੂਨ ਤੋਂ ਬਾਅਦ ਫਿਰ ਇਹਨਾਂ ਦਾ ਦਿਮਾਗ ਖਰਾਬ ਹੋ ਜਾਣਾ, ਫਿਰ ਸਤਾਈ ਦੀਆਂ ਵੋਟਾਂ ਆਉਣੀਆਂ, ਸਤਾਈ ਤੋਂ ਪਹਿਲਾਂ ਪੰਜਾਬ 'ਚ ਪੰਚਾਇਤੀ ਇਲੈਕਸ਼ਨ ਨੇ, ਫਿਰ ਇਹਨਾਂ ਦੇ ਹੱਥ ਭੀਖ ਮੰਗਣੀ ਹੈਗੀ ਵੋਟਾਂ ਦੀ। ਤੇ ਇਸ ਕਰਕੇ ਜਿੰਨੇ ਵੀ ਐਮਐਲਏ ਨੇ ਪੰਜਾਬ ਦੇ, ਦੇਖੋ ਤਿੰਨ ਕਰੋੜ ਆਬਾਦੀ ਚੋਂ ਇੱਕ ਸੌ ਸਤਾਰਾਂ ਐਮਐਲਏ, ਇੱਕ ਸੌ ਸਤਾਰਾਂ ਚੋਂ ਅਠਾਰਾਂ ਮੰਤਰੀ, ਇਹ ਕਿਸਮਤ ਵਾਲੇ ਨੇ। ਰੱਬ ਦਾ ਸ਼ੁਕਰ ਕਰਨਾ ਚਾਹੀਦਾ, ਵੋਟਰਾਂ ਦਾ ਸ਼ੁਕਰਾ ਸ਼ੁਕਰਾਨਾ ਕਰਨਾ ਚਾਹੀਦਾ। ਪਰ ਇਹ ਤਾਂ ਲੋਕਾਂ ਨੂੰ ਜੁੱਤੀਆਂ ਮਾਰਦੇ ਨੇ, ਪੁਲਿਸ ਦਾ ਡਰਾਵਾ ਦਿੰਦੇ, ਧਮਕਾਉਂਦੇ ਨੇ, ਤੇ ਫਿਰ ਲੋਕ ਸਿੱਧੇ ਕਰ ਦੇਣਗੇ। ਜਿਵੇਂ ਲੋਕਾਂ ਨੇ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਸਿੱਧਾ ਕੀਤਾ, ਤੁਹਾਨੂੰ ਵੀ ਕਰ ਦੇਣਗੇ ਨਾ। ਤੁਸੀਂ ਤਾਂ ਕਿਤੇ ਇਹ ਨਹੀਂ ਹੈ ਕਿ ਰੱਬ ਕੋ ਜ਼ਿਆਦਾ ਕਿਤੇ ਲੇਖ ਲਿਖਾ ਕੇ ਆ ਗਏ ਜੇ। ਜਿੰਨਾ ਲੋਕਾਂ ਨੇ ਪਹਿਲਾਂ ਕਹਿੰਦੇ ਨੇ ਸਾਡੇ ਲੇਖ ਲਿਖੇ ਹੋਏ ਨੇ ਪੱਚੀ ਪੱਚੀ ਸਾਲ ਤੇ ਸਾਨੂੰ ਕੋਈ ਹਰਾ ਨਹੀਂ ਸਕਦਾ। ਔਰ ਵੋਟ ਉਹ ਜਿਹੜੀਆਂ ਵੋਟਾਂ ਵੋਟਰ ਹੈਗੇ ਨਾ, ਉਹ ਮੱਥੇ ਦੀਆਂ ਲਕੀਰਾਂ ਵੀ ਤੇ ਹੱਥ ਦੀਆਂ ਲਕੀਰਾਂ ਵੀ ਨਾ ਪਿਛਲਿਆਂ ਦੀਆਂ ਮਿਟਾਤੀਆਂ ਸੀ, ਤੇ ਤੁਹਾਡੀਆਂ ਵੀ ਮਿਟਾ ਦੇਣਗੇ।
ਜਿਹੜੀ ਤਰੀਕ 'ਚ ਅਸੀਂ ਅੱਜ ਖੜੇ ਆਂ, ਦੋ ਸਾਲ ਪੂਰੇ ਹੋ ਜਾਂਦੇ aam aadmi party ਦੀ ਸਰਕਾਰ ਨੂੰ ਪੰਜਾਬ ਦੇ ਅੰਦਰ। ਪਹਿਲੇ ਦਿਨ ਤੋਂ ਲੈ ਕੇ ਜਦੋਂ ਇਕੱਠ ਹੋਇਆ ਵਿਧਾਇਕਾਂ ਦਾ, ਲਈ ਮੰਤਰੀ ਮੰਡਲ ਨਹੀਂ ਸੀ ਬਣਿਆ, ਉਦੋਂ ਤੋਂ ਕਿਹਾ ਗਿਆ ਕਿ ਅਸੀਂ ਨਾ ਧੌਣ 'ਚ ਕਿੱਲਾ ਨਹੀਂ ਫਸਾਉਣਾ, ਅਸੀਂ ਬੰਦੇ ਨੂੰ ਬੰਦਾ ਸਮਝਣਾ ਹੈ ਤੇ ਸੱਥਾਂ 'ਚੋਂ ਸਰਕਾਰ ਚੱਲਣੀ ਚਾਹੀਦੀ ਹੈ। ਦੋ ਸਾਲਾਂ ਦੀ ਚੱਲੀ ਸਰਕਾਰ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਮੁੱਖ ਮੰਤਰੀ bhagwant mann ਨੇ ਉਸੇ ਥਾਂ ਤੇ ਜਾ ਕੇ, ਉਸੇ ਜ਼ਿਲ੍ਹੇ 'ਚ ਜਿੱਥੋਂ ਸਹੁੰ ਚੁੱਕ ਸਮਾਗਮ ਹੁੰਦਾ, ਉੱਥੋਂ ਇਹ ਗੱਲਾਂ ਦੇ ਦਾਅਵੇ ਕੀਤੇ ਆ ਕਿ ਅਸੀਂ ਦੋ ਸਾਲਾਂ 'ਚ ਨਾ ਬਦਲ ਦਿੱਤੀ ਆ ਪੰਜਾਬ ਦੀ ਤਕਦੀਰ ਤੇ ਰੰਗਲਾ ਪੰਜਾਬ ਬਣਾਉਣ ਦੀ ਕਸਰ ਜਿੰਨੀ ਕੁ ਰਹਿੰਦੀ ਅਸੀਂ ਛੱਡਣੀ ਨਹੀਂ, ਪੂਰਾ ਕਰਕੇ ਹਟਾਂਗੇ। ਦੋ ਸਾਲ ਕਿਵੇਂ ਦੇ ਰਹੇ ਸਰਕਾਰ ਦੇ?
ਸੰਦੀਪ, ਇੱਕ ਇਹਦੇ ਨਾਲ ਹੀ ਮੈਨੂੰ ਇੱਕ ਸਵਾਲ ਆ ਗਿਆ, ਜਿਹੜੇ ਇੱਕ ਹੋਰ ਆਪਾਂ ਐਮਐਲਏ ਦਾ ਵਿੱਚ ਗੱਲਾਂ ਦੇ ਵਿੱਚ ਰਹਿ ਗਿਆ, charanjit singh channi ਜਿਹੜੇ ਡਾਕਟਰ ਆ, ਉਹਨਾਂ ਦਾ ਵੀ ਦਿਮਾਗ ਖਰਾਬ ਹੋ ਗਿਆ।
ਹੂੰ
ਉਹਨਾਂ ਨੇ ਕਿਉਂਕਿ ਮੁੱਖ ਮੰਤਰੀ ਨੂੰ ਹਰਾਇਆ ਸੀ, ਉਹਨਾਂ ਨੇ ਵੀ ਆਪਣੇ ਹਲਕੇ ਦੇ ਵਿੱਚ ਪੁਲਿਸ ਨੂੰ ਕਹਿ ਤਾ ਇਹਨੂੰ ਬਾਹਰ ਚੁੱਕ ਕੇ ਛੱਡੋ ਨਾ।
ਹੂੰ ਹੂੰ
ਉਹ ਕਿਉਂਕਿ ਜਦੋਂ ਵੇਖੋ ਨਾ ਅਗਲਾ ਕਹੂ ਯਾਰ ਮੈਂ ਮੁੱਖ ਮੰਤਰੀ ਨੂੰ ਹਰਾ ਦਿੱਤਾ, ਦਿਮਾਗ ਖਰਾਬ ਹੋ ਜਾਂਦਾ ਨਾ ਬੰਦੇ ਦਾ।
ਹੂੰ ਹੂੰ
ਕਿਸੇ ਨੇ ਸੋਚਿਆ ਨਹੀਂ ਕਿ ਮੁੱਖ ਮੰਤਰੀ ਨੂੰ ਵੀ ਕੋਈ ਹਰਾ ਸਕਦਾ ਹੈਗਾ।
ਹੂੰ
ਉਹ ਚੱਕਰ ਦੇ ਵਿੱਚ ਸਾਰੇ ਬਹੁਤ ਸਾਰੇ ਨੇ, ਇਸ ਤੋਂ ਪਹਿਲਾਂ ਵੀ ਕਈਆਂ ਦੇ ਉਹ ਜਿਹੜੇ ਜਿਹੜੇ ਕਹਿੰਦੇ ਸੀ ਕਿ ਜਿਹੜੇ ਐਮਐਲਏ ਨੇ ਮਨਜੀਤ ਸਿੰਘ ਬਿਲਾਸਪੁਰ, ਉਹ ਕੀ ਕਹਿੰਦੇ ਕਿ ਜਿੰਨਾ ਚਿਰ ਮੁੱਖ ਮੰਤਰੀ ਸੀਐਮ ਰਹੂਗਾ,
ਬਿਲਾਸਪੁਰ। ਹੂੰ ਜਾਂ ਸੀਐਮ ਮੁੱਖ ਮੰਤਰੀ ਆ ਜਦੋਂ ਤੱਕ।
ਜਦੋਂ ਤੱਕ ਸੀਐਮ, ਚਲੋ ਬੋਲਦੇ ਬੋਲਦੇ ਹੋ ਜਾਂਦਾ ਕਿਸੇ ਨਾ, ਪਰ ਉਹਨੂੰ ਵੀ ਇੱਕ ਵੀਡੀਓ ਵਾਇਰਲ ਹੋ ਰਹੀ, ਉਹ ਪਤਾ ਨਹੀਂ ਨਵੀਂ ਕਿ ਪੁਰਾਣੀ ਹੈਗੀ, ਇਦਾਂ ਦੇ ਹਾਂ ਇਸ ਵਾਰ ਦੀ ਆ।
ਨਵੀਂ ਇਸ ਵਾਰ ਦੀ ਹੈ।
ਬਹੁਤ ਸਾਰੇ ਇਦਾਂ ਦੇ ਉਹ ਮਾਸਟਰ ਜਗਸੀਰ ਸਿੰਘ ਭੁੱਚੋ ਮੰਡੀ, ਉਹਨੂੰ ਵੀ ਭਜਾਇਆ, ਬਹੁਤ ਸਾਰੇ ਇਦਾਂ ਨੇ ਭਜਾਏ। ਇਹਦਾ ਮਤਲਬ ਹੈ ਕਿ ਤੁਸੀਂ ਲੋਕਾਂ ਨਾਲੋਂ ਟੁੱਟ ਚੁੱਕੇ ਹੋ, ਤੁਸੀਂ ਖਾਸ ਬਣ ਚੁੱਕੇ ਹੋ, ਤੁਹਾਨੂੰ ਹੁਣ ਲੋਕ ਚੁੱਭਦੇ ਨੇ, ਲੋਕ ਸਵਾਲ ਕਰਦੇ ਤੁਹਾਨੂੰ ਚੁੱਭਦੇ ਹੈਗੇ ਨੇ, ਇਸ ਕਰਕੇ ਤੁਹਾਨੂੰ ਫਿਰ ਲੋਕ ਸਿੱਧੇ ਕਰਦੇ ਨੇ। ਹੁਣ ਦੂਜੀ ਗੱਲ ਹੈ, ਦੋ ਸਾਲ ਅੱਜ ਹੋ ਗਏ ਇਸੇ ਧਰਤੀ ਤੇ ਮੁੱਖ ਮੰਤਰੀ bhagwant mann ਸਾਹਿਬ ਨੇ ਸਹੁੰ ਚੁੱਕੀ ਸੀ ਔਰ ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਸੁਨੇਹਾ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਵੀ ਲਾਈ ਆ, ਕੇਸਰੀ ਪੱਗਾਂ ਵੀ ਬੰਨ੍ਹ। ਦੇਖੋ ਦੋ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਜਿੰਨਾ ਵੀ ਕੀਤਾ ਉਹ ਲੋਕਾਂ ਨੇ ਹੁਣ ਚੌਵੀ ਚ ਦੱਸ ਦੇਣਾ। ਉਹ ਆਪਣੇ ਕਹਿਣ ਤੇ ਜਾਂ ਓਪੋਜੀਸ਼ਨ ਕੀ ਕਹਿੰਦੀ ਹੈ, ਸਰਕਾਰ ਕਹਿੰਦੀ ਆ, ਉਹ ਹੁਣ ਫੈਸਲਾ ਕਿਹਨੇ ਕਰਨਾ? ਪੰਜਾਬ ਦੇ ਦੋ ਕਰੋੜ ਵੋਟਰਾਂ ਨੇ ਜਿਨ੍ਹਾਂ ਦੀਆਂ ਵੋਟਾਂ ਪੈਣੀਆਂ ਹੈਗੀਆਂ ਨੇ। ਵੈਸੇ ਤਾਂ ਸਵਾ ਤਿੰਨ ਕਰੋੜ ਆਬਾਦੀ ਆ, ਲੇਕਿਨ ਜਿਹੜਾ ਭਾਰਤੀ ਚੋਣ ਕਮਿਸ਼ਨ ਨੇ ਦੱਸਿਆ ਕਿ ਦੋ ਕਰੋੜ ਪੰਜਾਬੀ ਤੇਰਾਂ ਐਮਪੀ ਚੁਣਨਗੇ, ਉਹ ਦੋ ਕਰੋੜ ਪੰਜਾਬੀਆਂ ਨੇ ਮੋਹਰ ਲਾਉਣੀ ਆ। ਜੇ ਤੇ ਤੇਰਾਂ ਦੀਆਂ ਤੇਰਾਂ ਆ ਗਈਆਂ, ਸੀਐਮ ਸਾਹਿਬ ਜਿਵੇਂ ਕਹਿ ਰਹੇ ਨੇ, ਇਹਦਾ ਮਤਲਬ ਆ ਕਿ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਹੰਡਰਡ ਪਰਸੈਂਟ ਕੰਮ ਕੀਤਾ। ਜੇ ਪੰਜ ਆ ਗਈਆਂ, ਇਹਦਾ ਮਤਲਬ ਸਰਕਾਰ ਨੇ ਪੰਜਾਹ ਪਰਸੈਂਟ ਕੰਮ ਕੀਤਾ। ਹੁਣ ਇਹ ਤੈਅ ਕਰਨਾ ਕਿ ਹੰਡਰਡ ਪਰਸੈਂਟ ਕੰਮ ਆ, ਪੰਜਾਹ ਪਰਸੈਂਟ ਕੰਮ ਆ, ਪੱਚੀ ਪਰਸੈਂਟ ਕੰਮ ਆ ਜਾਂ ਦਸ ਪਰਸੈਂਟ ਕੰਮ ਆ। ਔਰ ਪੰਜਾਬ ਦੇ ਵਿੱਚ ਦੋ ਸਾਲ ਜਿੰਨਾ ਵੀ ਕੰਮ ਕੀਤਾ ਹੈਗਾ, ਉਹ ਹੁਣ ਲੋਕਾਂ ਨੇ ਡਿਸਾਈਡ ਕਰਨਾ। ਸਰਕਾਰ ਤਾਂ ਕਹਿੰਦੀ ਹੁੰਦੀ ਕਿ ਅਸੀਂ ਬਹੁਤ ਵਧੀਆ ਕੰਮ ਕੀਤੇ ਨੇ, ਅਸੀਂ ਚਾਲੀ ਹਜ਼ਾਰ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ, ਅਸੀਂ ਸੱਤਰ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਕਰ ਦਿੱਤੀ ਹੈਗੀ ਆ, ਅਸੀਂ ਬਿਜਲੀ ਫ੍ਰੀ ਕਰ ਦਿੱਤੀ ਆ। ਦੇਖੋ, ਬਿਜਲੀ ਫ੍ਰੀ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਹੈਗੀ ਆ। ਰੁਜ਼ਗਾਰ ਦੇਣਾ ਚੰਗੀ ਗੱਲ ਆ, ਨਿਵੇਸ਼ ਹੋਣਾ ਇਹ ਚੰਗੀ ਗੱਲ ਆ, ਪਰ ਨਿਵੇਸ਼ ਕੀ ਅਮਲ ਚ ਆਂਦਾ, ਗਰਾਊਂਡ ਲੈਵਲ ਤੇ ਆਇਆਗਾ? ਤੁਸੀਂ ਕਹਿ ਰਹੇ ਕਿ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹੇ, ਪੂਰੇ ਨਹੀਂ ਖੁੱਲ੍ਹੇ ਹੈਗੇ। ਤੁਸੀਂ ਕਹਿ ਰਹੇ ਕਿ ਅਸੀਂ ਮੈਡੀਕਲ ਕਾਲਜ ਸੋਲਾਂ ਖੁੱਲ੍ਹਣੇ ਆ, ਹਜੇ ਤਾਂ ਇੱਕ ਦੀ ਵੀ ਨੀਂਹ ਪੱਥਰ ਰੱਖਿਆ ਗਿਆ, ਇੱਕ ਇੱਟ ਨਹੀਂ ਲੱਗੀ ਹੈਗੀ ਨਾ। ਹੁਣ ਦੋ ਸਾਲ ਦੇ ਵਿੱਚ ਸਮਾਂ ਘੱਟ ਆ, ਲੇਕਿਨ ਬਹੁਤ ਸਾਰੇ ਕੰਮ ਹੋ ਸਕਦੇ ਸੀ, ਉਹ ਹੋਏ ਨਹੀਂ ਹੈਗੇ। ਪਿੰਡਾਂ ਦੇ ਵਿੱਚ ਕਿੰਨੀ ਡਿਵੈਲਪਮੈਂਟ ਹੋਈ? ਤੁਸੀਂ ਕਹਿ ਰਹੇ ਸੀ ਕਿ ਜੀ ਪਝੱਤਰ ਸਾਲਾਂ ਤੋਂ ਸੜਕਾਂ ਤੇ ਖਾਲੀਆਂ ਬਣਦੀਆਂ, ਤੁਹਾਡੇ ਐਮਐਲਏ ਨੇ ਵੀ ਉਹੀ ਕੰਮ ਕਰਨਾ ਸ਼ੁਰੂ ਕਰਤਾ। ਜੇ ਕੰਕਰੀਟ ਦੀ ਸੜਕ ਆ, ਉਹ ਟਾਈਲਾਂ ਲਾਤੀਆਂ। ਜੋ ਪਿਛਲੇ ਸਰਕਾਰਾਂ ਦੇ ਵਿੱਚ ਹੁੰਦੇ ਸੀ ਟਾਈਲ ਫੈਕਟਰੀ ਦਾ ਕੰਮ, ਹੁਣ ਇਹਨਾਂ ਲੋਕਾਂ ਕੋਲ ਆ ਗਿਆ। ਇਹੋ ਹਰਪਾਲ ਸਿੰਘ ਚੀਮਾ ਹੋਣਾ ਪਿੱਛੇ ਜੇ ਜਦੋਂ ਆਪੋਜੀਸ਼ਨ ਦੇ ਲੀਡਰ ਨੇ ਪ੍ਰੈਸ ਕਾਨਫਰੰਸ ਕੀਤੀ, ਫਿਰ ਪੰਜਾਬ ਦੀ ਟਾਈਲ ਐਸੋਸੀਏਸ਼ਨ ਨੇ ਇਹਨਾਂ ਦੇ ਖਿਲਾਫ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪਰ ਮੈਨੂੰ ਲੱਗਦਾ ਕਿ ਦੋ ਸਾਲਾਂ ਦੇ ਵਿੱਚ ਪੰਜਾਬ ਦੀ ਤਸਵੀਰ ਤੇ ਤਕਦੀਰ ਬਦਲਣ ਲਈ ਬਹੁਤ ਔਖਾ ਕੰਮ ਹੈ। ਜਿੰਨਾ ਵੀ ਸਰਕਾਰ ਨੇ ਕੰਮ ਕੀਤਾ ਹੈਗਾ, ਉਹ ਸਰਕਾਰ ਦੇ ਕੰਮ ਦਾ ਹੁਣ ਮੁੱਲ ਪੈਣਾ ਵੀਹ ਸੌ ਚੌਵੀ ਦੀਆਂ ਵੋਟਾਂ ਦੇ ਵਿੱਚ। ਜੇ ਪੰਜਾਬ ਦੀ ਜਨਤਾ ਨੂੰ ਲੱਗਾ ਕਿ ਵਾਕਈ ਮੁੱਖ ਮੰਤਰੀ bhagwant mann ਨੇ ਬਹੁਤ ਵਧੀਆ ਕੰਮ ਕੀਤਾ ਹੈਗਾ, ਤੇ ਲਾਜ਼ਮੀ ਤੌਰ ਤੇ ਬਹੁਤ ਵਧੀਆ ਕੰਮ ਕੀਤਾ ਹੋਏਗਾ। ਹੁਣ ਇਹ ਹੈ ਕਿ ਕਿਹੜਾ ਕਿਹੜਾ ਕੰਮ ਕੀਤਾ ਹੈਗਾ। ਨਸ਼ਾ ਸਰਕਾਰ ਦੋ ਸਾਲਾਂ ਦੇ ਵਿੱਚ ਨਹੀਂ ਰੋਕ ਸਕੀ, ਮਾਈਨਿੰਗ ਸਰਕਾਰ ਦੋ ਸਾਲਾਂ ਦੇ ਵਿੱਚ ਨਹੀਂ ਰੋਕ ਸਕੀ ਹੈਗੀ, ਕਾਨੂੰਨ ਵਿਵਸਥਾ ਸਹੀ ਨਹੀਂ ਹੋਈ ਹੈਗੀ, ਐਮਐਲਏ ਤੁਹਾਡੇ ਵਿਵਾਦਾਂ 'ਚ ਰਹੇ, ਮੰਤਰੀ ਤੁਹਾਡੇ ਵਿਵਾਦਾਂ ਦੇ ਵਿੱਚ ਰਹੇ ਨੇ। ਆਪਾਂ ਪਹਿਲਾਂ ਵੀ ਕਹਿ ਤਾ, ਮੁੱਖ ਮੰਤਰੀ ਇਕੱਲਾ ਨਹੀਂ ਕੰਮ ਕਰ ਸਕਦੇ ਹੈਗੇ ਜਿੰਨਾ ਚਿਰ ਉਹਨਾਂ ਦੇ ਨਾਲ ਟੀਮ ਵਰਕ ਨਹੀਂ ਹੈਗਾ। ਟੀਮ ਦੇ ਵਿੱਚ ਬਹੁਤ ਸਾਰੇ ਮੰਤਰੀ ਵਿਵਾਦਾਂ ਦੇ ਵਿੱਚ ਰਹੇ ਨੇ, ਬਹੁਤ ਸਾਰੇ ਮੰਤਰੀਆਂ ਦੇ ਹਲਕਿਆਂ 'ਚ ਮਾਈਨਿੰਗ ਹੁੰਦੀ ਰਹੀ ਆ, ਗੈਰ ਕਾਨੂੰਨੀ ਮਾਈਨਿੰਗ ਹੁੰਦੀ ਰਹੀ ਆ, ਨਸ਼ਾ ਉਸੇ ਤਰ੍ਹਾਂ ਵਿਕਿਆ। ਪੰਜਾਬ ਦੇ ਲੋਕਾਂ ਨੇ ਕੀ ਕਿਹਾ ਵੀ ਗੈਰ ਕਾਨੂੰਨੀ ਮਾਈਨਿੰਗ ਉਹ ਨਹੀਂ ਰੁਕੀ, ਨਸ਼ਾ ਉਹ ਨਹੀਂ ਰੁਕਿਆ ਗਿਆ। ਗੁਰੂ ਸਾਹਿਬ ਜੀ ਦੀ ਬੇਅਦਬੀ, ਤਿੰਨ ਏਜੰਡੇ ਸੀ ਨਾ ਸਰਕਾਰ ਦੇ, ਉਹ ਤਿੰਨ ਏਜੰਡਿਆਂ ਤੇ ਕਿੰਨਾ ਕੰਮ ਕੀਤਾ ਹੈਗਾ। ਲੇਕਿਨ ਜਿਹੜਾ ਰੁਜ਼ਗਾਰ ਵਾਲਾ ਪਾਸਾ, ਸਰਕਾਰ ਕਹਿ ਰਹੀ ਕਿ ਅਸੀਂ ਚਾਲੀ ਹਜ਼ਾਰ, ਜਿਹਦੇ ਜਿਹਦੇ ਘਰ ਵੇਖੋ ਰੋਟੀ ਗਈ ਹੈਗੀ ਆ, ਰੋਜੀ ਰੋਟੀ ਪੱਕੀ ਲੱਗਿਆ, ਉਹ ਤੇ ਸਰਕਾਰ ਦੇ ਗੁਣ ਗਾਊਗਾ ਔਰ ਚੰਗੀ ਗੱਲ। ਪਰ ਇਹ ਰੁਜ਼ਗਾਰ ਇੱਕ ਪ੍ਰੋਪਰ ਇੱਕ ਕੰਟੀਨਿਊ ਪ੍ਰੋਸੀਜਰ ਆ। ਗੱਲ ਡਿਵੈਲਪਮੈਂਟ ਦੀ ਹੈ ਕਿ ਕੀ ਸੱਤਰ ਹਜ਼ਾਰ ਕਰੋੜ, ਕਿਉਂਕਿ ਇਹ ਡਿਵੈਲਪਮੈਂਟ ਦੀਆਂ ਨਿਸ਼ਾਨੀਆਂ।
ਰੋਡ ਕਨੈਕਟੀਵਿਟੀ, ਸਾਡੇ ਕਿੰਨਾ ਇਨਫਰਾਸਟ੍ਰਕਚਰ ਆ, ਉਹ ਡਿਵੈਲਪਮੈਂਟ ਆ। ਬਿਜਲੀ ਫ੍ਰੀ ਦੇਣੀ ਡਿਵੈਲਪਮੈਂਟ ਨਹੀਂ ਆ, ਬੰਬੀਆਂ ਨੂੰ ਦੇਣੀ ਡਿਵੈਲਪਮੈਂਟ ਨਹੀਂ ਆ, ਘਰਾਂ ਨੂੰ ਦੇਣੀ ਇਹ ਕੋਈ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਆ। ਬੁਢਾਪਾ ਪੈਨਸ਼ਨ, ਸਗਨ ਸਕੀਮ ਇਹ ਕੋਈ ਡਿਵੈਲਪਮੈਂਟ ਦੀ ਨਿਸ਼ਾਨੀ ਹੈਗੀ ਆ। ਮੱਲਾ ਕਲੀਨਿਕ ਦੇ ਵਿੱਚ ਤੁਸੀਂ ਇਹ ਕਹਿ ਰਹੇ ਕਿ ਅਸੀਂ ਇੱਕ ਕਰੋੜ ਪੰਜਾਬੀਆਂ ਦਾ ਇਲਾਜ ਹੋਇਆਗਾ। ਮੱਲਾ ਕਲੀਨਿਕ ਨੂੰ ਲੈ ਕੇ ਲੋਕ ਕਿੰਨੇ ਖੁਸ਼ ਨੇ, ਸਕੂਲ ਆਫ ਐਮੀਨੈਂਸ ਨੂੰ ਲੈ ਕੇ ਕਿੰਨੇ ਖੁਸ਼ ਆ, ਬਜਟ ਤੁਹਾਡਾ ਕਿੰਨਾ ਵਧਿਆ ਉਸ ਤੇ ਕਿੰਨੇ ਖੁਸ਼ ਨੇ। ਔਰ ਇਹ ਜਿਹੜੇ ਸਵਾਲ ਇਹ ਹੁਣ ਲੋਕਾਂ ਨੇ ਦੇਖਣਾ ਹੈਗਾ, ਸ਼ਹਿਰੀ ਲੋਕ ਕਿੰਨੇ ਖੁਸ਼ ਨੇ, ਪਿੰਡਾਂ ਵਾਲੇ ਲੋਕ ਕਿੰਨੇ ਖੁਸ਼ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਲੋਕ ਨਾ, ਉਹ ਜ਼ਿਆਦਾ ਡਿਵੈਲਪਮੈਂਟ ਵੱਲ ਤਵੱਕੋ ਘੱਟ ਰੱਖਦੇ। ਲੋਕੀ ਲੋਕਲ ਕਨੈਕਟੀਵਿਟੀ ਜਿਹੜੀ ਭਾਲਦੇ ਨੇ ਉਹ ਕਿੰਨੀ ਆ, ਉਹ ਸਭ ਤੋਂ ਵੱਡੀ ਉਹ ਸਵਾਲ ਆ। ਉਸ ਤੇ ਜਿਹੜੇ ਹੁਣ ਮੋਹਰ ਆ, ਉਹ ਹੁਣ ਸੀਐਮ ਸਾਹਿਬ ਨੇ ਕਹਿ ਦਿੱਤਾ ਅਸੀਂ ਦੋ ਸਾਲ 'ਚ ਬਹੁਤ ਵਧੀਆ ਕੰਮ ਕੀਤਾ, ਲੋਕਾਂ ਨੇ ਦੱਸਣਾ ਹੈਗਾ ਕਿ ਕਿੰਨਾ ਕੰਮ ਕੀਤਾ ਹੈਗਾ। ਔਰ ਦੂਜੀ ਗੱਲ, ਬੇਅਦਬੀ ਵਾਲੇ ਮਸਲੇ ਦੇ ਵਿੱਚ ਤੁਸੀਂ ਬੜਾ ਸਾਇਲੈਂਟ ਰਹੇ ਹੈਗੇ ਨੇ, ਉਹਦੇ ਤੇ ਤੁਸੀਂ ਕਿੰਨਾ ਕੀ ਕੰਮ ਕੀਤਾ ਹੈਗਾ ਉਹ ਵੀ ਲੋਕਾਂ ਨੂੰ ਪਤਾ ਲੱਗ ਜੂ। ਇਹ ਬਹੁਤ ਜਿਹੜੇ ਭਖਦੇ ਮਸਲੇ ਨਾ, ਉਹਨਾਂ ਭਖਦੇ ਮਸਲਿਆਂ ਤੇ ਸਰਕਾਰ ਨੂੰ ਹੋਰ ਤਵੱਕੋ ਦੇਣ ਦੀ ਲੋੜ ਸੀ, ਉਸ ਤੇ ਨਹੀਂ। ਹਾਂ, ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਜਿਹੜਾ ਵਾ, ਜਿਹੜਾ ਤੁਸੀਂ ਜਿਨ੍ਹਾਂ ਨੂੰ ਵੀ ਵਿਜੀਲੈਂਸ ਨੇ ਕੰਮ ਕੀਤਾ ਉਹ ਤੇ ਚੰਗੇ ਕੰਮ ਕੀਤੇ ਹੈਗੇ ਕਿ ਜਿੰਨੇ ਵੀ ਪੰਜਾਬ ਨੂੰ ਲੁੱਟਿਆ ਹੈਗਾ ਉਹਨਾਂ ਨੂੰ ਤੇ ਫੜਨਾ ਹੀ ਚਾਹੀਦਾ ਹੈਗਾ ਸੀ, ਉਹ ਤੁਸੀਂ ਕੀਤਾ, ਉਹ ਲੋਕੀ ਕਹਿ ਵੀ ਰਹੇ ਹੈਗੇ ਨੇ। ਪਰ ਦੂਜੀ ਨਾਲ ਹੈ ਕਿ ਕਈਆਂ ਨੂੰ ਜਿਹੜੇ ਡਰਾਵੇ ਦਿੱਤੇ ਗਏ ਨੇ, ਉਹ ਵੀ ਇੱਕ ਲੋਕੀ ਸੋਚਣ ਵਾਸਤੇ ਮਜਬੂਰ ਨੇ ਕਿ ਸੀਐਮ ਸਾਹਿਬ ਕਹਿ ਤੇ ਦਿੰਦੇ ਨੇ, ਉਸ ਤੋਂ ਬਾਅਦ ਉਸ ਤੇ ਕੰਮ ਹੁੰਦਾ ਕਿ ਨਹੀਂ ਹੁੰਦਾ। ਮੰਨ ਲਓ ਜਿਵੇਂ ਤੁਸੀਂ ਕਹਿ ਰਹੇ ਸੀ ਅਸੀਂ ਇੱਕ ਸੌ ਅੱਠ ਕਰੋੜ ਰੁਪਈਆ ਸੁਖਬੀਰ ਸਿੰਘ ਬਾਦਲ ਹੋਣਾ ਨੇ ਇਹ ਰਿਆਇਤਾਂ ਲਈਆਂ ਹੈਗੀਆਂ ਨੇ, ਤੁਸੀਂ ਕਹਿ ਰਹੇ ਕਿ ਐਡਵੋਕੇਟ ਜਨਰਲ ਦੇ ਨਾਲ ਰਾਏ ਕਰਕੇ ਅਸੀਂ ਕਾਰਵਾਈ ਕਰਾਂਗੇ, ਅਸੀਂ ਕੋਈ ਇਹ ਤਿੰਨ ਘੰਟੇ ਵਾਸਤੇ ਖਬਰ ਨਹੀਂ ਬਣਾਉਣੀ ਹੈਗੀ। ਪਰ ਉਲਟਾ ਸੁਖਬੀਰ ਸਿੰਘ ਬਾਦਲ ਹੋਣਾ ਨੇ ਤੁਹਾਡੇ ਤੇ ਡੈਫਾਮੇਸ਼ਨ ਭੇਜ ਦਿੱਤਾ, ਤੁਹਾਡੇ ਤੇ ਦੋ ਡੈਫਾਮੇਸ਼ਨ, ਹੁਣ ਕੀ ਉਸ ਤੇ ਅੱਗੇ ਕਾਰਵਾਈ ਹੋਏਗੀ? ਲੋਕ ਇਹੋ ਜਿਹੀਆਂ ਚੀਜ਼ਾਂ ਵੀ ਭਾਲਦੇ ਨੇ ਕਿ ਇਹ ਨਹੀਂ ਹੈ ਕਿ ਤੁਸੀਂ ਜਿਹੜੇ ਆਮ ਆਮ ਘਰਾਂ ਦੇ ਜਿਹੜੇ ਮੁੰਡੇ ਕੁੜੀਆਂ ਦੀ ਸਰਕਾਰ ਬਣੀ ਸੀ, ਉਹਨਾਂ ਨੇ ਆਮ ਘਰ ਦੇ ਬੱਚੇ ਫੜ ਲਏ, ਜਿਹੜੇ ਵੱਡੇ ਫੜਨ ਵਾਲੇ ਸੀ ਉਹ ਹਜੇ ਤੱਕ ਫੜੇ ਨਹੀਂ ਹੈਗੇ। ਉਹ ਵੀ ਲੋਕੀ ਹਨ ਕਿ ਕਿ ਜਿਨ੍ਹਾਂ ਨੇ ਮਹਿਲ ਬਣਾਏ ਕਿ ਇਸ ਵਿਜੀਲੈਂਸ ਦੇ ਅਧਿਕਾਰੀਆਂ ਦੇ ਉਧਰ ਨੂੰ ਰਾਹ, ਉਹਨਾਂ ਨੂੰ ਪਤਾ ਕਿ ਕਿਹੜਾ ਰਾਹ ਵਾ ਵੱਡੇ ਘਰਾਂ ਵੱਲ, ਉਹ ਵੀ ਲੋਕੀ ਸੋਚਣ ਵਾਸਤੇ ਮਜਬੂਰ ਹੈ। ਲੇਕਿਨ ਆ ਹੁਣ ਲੋਕ ਸਭਾ ਚੋਣਾਂ ਆ ਗਈਆਂ ਔਰ ਸੀਐਮ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀ ਤੇਰਾਂ ਦੀਆਂ ਤੇਰਾਂ ਜਿੱਤਣੀਆਂ ਹੈਗੀਆਂ। ਉਹ ਸਭ ਤੋਂ ਵੱਡਾ ਸਵਾਲ ਆ ਕਿ ਲੋਕ ਕਿੰਨੇ ਕੀ ਖੁਸ਼ ਨੇ ਸਰਕਾਰ ਤੋਂ। ਤਸਵੀਰ ਤੇ ਤਕਦੀਰ ਪੰਜਾਬ ਦੀ ਬਦਲਣ ਨੂੰ ਟਾਈਮ ਲੱਗਣਾ, ਦੋ ਸਾਲਾਂ 'ਚ ਤਸਵੀਰ ਤੇ ਤਕਦੀਰ ਨਹੀਂ ਬਦਲਣੀ, ਪਰ ਆਮ ਘਰਾਂ ਦੇ ਮੁੰਡੇ ਕੁੜੀਆਂ ਜਿਹੜੇ ਐਮਐਲਏ ਤੇ ਮੰਤਰੀ ਬਣ ਗਏ, ਉਹਨਾਂ ਦੀਆਂ ਸਾਰਿਆਂ ਦੀਆਂ ਤਸਵੀਰਾਂ ਤੇ ਤਕਦੀਰਾਂ ਬਦਲ ਗਈਆਂ ਨੇ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਇਹਨਾਂ ਦੋਹਾਂ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।